ਮੱਖਣ ਸਿੰਘ ਦਸ਼ਮੇਸ਼ ਨਗਰੀ ਦੇ ਸਾਥੀ ਤੁਹਾਡੇ ਸਾਹਮਣੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੀ ਸਿਫਤ ਸਲਾਹ ਇੱਕ ਕਵਿਤਾ ਇਸ ਤਰ੍ਹਾਂ ਪੇਸ਼ ਕਰ।
ਇੱਕ ਦੁਸ਼ਟ ਦਮਨ ਗੁਰ ਸੂਰੇ ਦੇ ਗੁਣ ਕਹਿਣ ਸੁਣਨ ਤੋਂ ਬਾਰੇ ਨੇ, ਮਾਂ ਗੁਜਰੀ ਦੇ ਚੰਨ ਸੋਹਣੇ ਦੀਆਂ ਪਈਆਂ ਧੁੰਮਾਂ ਕੂਟਾਂ ਚਾਰੇ ਨੇ।
ਫੁੱਲਾਂ ਤੇ ਜੋਬਨ ਲਿਆਉਣ ਲਈ ਜਿਨ ਪਤਝੜ ਤਾਈਂ ਨਿਖਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਇੱਕ ਦੁਸ਼ਟ ਦਮਨ ਗੁਰ ਸੂਰੇ ਦੇ ਗੁਣ ਕਹਿਣ ਸੁਣਨ ਤੋਂ ਬਾਰੇ ਨੇ, ਮਾਂ ਗੁਜਰੀ ਦੇ ਚੰਨ ਸੋਹਣੇ ਦੀਆਂ ਪਈਆਂ ਧੁੰਮਾਂ ਕੂਟਾਂ ਚਾਰੇ ਨੇ।
ਫੁੱਲਾਂ ਤੇ ਜੋਬਨ ਲਿਆਉਣ ਲਈ ਜਿਨ ਪਤਝੜ ਤਾਈਂ ਨਿਖਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਤੇਰੀ ਚੁੰਬਕ ਸ਼ਕਤੀ ਖਿੱਚ ਲਿਆ ਭੀਖਮ ਜਿਹਾਂ ਸੱਚਿਆਂ ਫਕਰਾਂ ਨੂੰ, ਮੈਂ ਨੀ ਸ਼ਿਵਦੱਤ ਤੇ ਜਗਤਾ ਵੀ ਤੱਕ ਮੋਤ ਹੋ ਗਏ ਚੱਕਰਾਂ ਨੂੰ।
ਇਹ ਸਾਚਾ ਸਭ ਦਾ ਰਹਿਬਰ ਹੈ, ਫਕਰਾਂ ਨੇ ਸੱਚ ਉਚਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਜ਼ੁਲਮਾਂ ਦੇ ਝੱਖੜ ਤੂਫਾਨਾਂ ਵਿੱਚ, ਜ਼ੁਲਮਾਂ ਦੇ ਝੱਖੜ ਤੂਫਾਨਾਂ ਵਿੱਚ ਜਦ ਰੁੜ ਰਿਹਾ ਹਿੰਦ ਦਾ ਬੇੜਾ ਸੀ, ਪਾਕ ਖੂਨ ਪਵਿੱਤਰ ਬਾਪੂ ਦਾ ਦੁਖੀਆਂ ਲਈ ਲਿਆਂਦਾ ਖੇੜਾ ਸੀ।
ਸੁੱਤੇ ਹੋਏ ਜਜ਼ਬੇ ਜਾਗ ਪਏ, ਸੁੱਤੇ ਹੋਏ ਜਜ਼ਬੇ ਜਾਗ ਪਏ, ਜਦ ਮੁਰਦਿਆਂ ਤਾਈਂ ਵਗਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਜਾਬਰ ਨਾਲ ਟੱਕਰ ਲੈ ਲਈ, ਜਾਬਰ ਨਾਲ ਟੱਕਰ ਲੈ ਲਈ ਸੀ, ਭਿੜ ਗਿਆ ਨਾਲ ਚਟਾਨਾਂ ਦੇ, ਚਿੜੀਆਂ ਨੇ ਬਾਜ ਮਰੋੜ ਦਿੱਤੇ, ਦਿਲ ਡੋਲੇ ਜਬਰ ਪਠਾਨਾਂ ਦੇ।
ਦੌਲਤ ਫੌਜਾਂ ਅਸਲੇ ਤੋਂ ਤੂੰ ਜਾਬਰ ਨੂੰ ਲਲਕਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਅਨੰਦਪੁਰ ਵਿੱਚ ਝੰਡੀ ਚਮਕੀ ਜੋ ਉਹਨੇ ਕਿਸਮਤ ਨੂੰ ਪਲਟਾ ਦਿੱਤਾ, ਅੰਮ੍ਰਿਤ ਦੀਆਂ ਮਿੱਠੀਆਂ ਬੂੰਦਾਂ ਨੇ ਮੁਰਦਿਆਂ ਵਿੱਚ ਜੀਵਨ ਪਾ ਦਿੱਤਾ।
ਇੱਕ ਜੱਟ ਗਿਆ ਸਾਵੇਂ ਲੱਖਾਂ ਦੇ ਕਰ ਐਸਾ ਸਿੰਘ ਤਿਆਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਤੇਰੀ ਝੰਡੀ ਜਗ ਲਈ ਚਾਨਣ ਹੈ ਤੇ ਬਿਜਲੀ ਸੀ ਜਰਵਾਣਿਆਂ ਲਈ, ਧਰਮਿਆਂ ਲਈ ਜੀਵਨ ਦਾਤੀ ਸੀ, ਪਰ ਉਹ ਸੀ ਬੰਦੇ ਖਾਣਿਆਂ ਲਈ।
ਪਾਪਾਂ ਦੀ ਕਾਲੀ ਰਾਤ ਵਿੱਚੋਂ ਤੂੰ ਚਾਨਣ ਨੂਰ ਖਿਲਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਜਦ ਛੱਡ ਕੇ ਪੁਰੀ ਅਨੰਦਾਂ ਦੀ ਪਾਏ ਅੱਧੀ ਰਾਤੀ ਚਾਲੇ ਤੂੰ, ਮੇਰੀ ਕਲਮ ਕਿਵੇਂ ਲਿਖ ਸਕਦੀ ਐ ਜੋ ਦੇ ਦੇ ਜੱਫਰ ਝਾਲੇ ਤੂੰ।
ਸਰਸਾ ਦਾ ਕੰਢਾ ਭੁੱਲਦਾ ਨਹੀਂ, ਸਰਸਾ ਦਾ ਭੁੱਲਦਾ ਨਹੀਂ ਜਿਨ ਤੇਰੂ ਕਰ ਪਰਵਾਰ ਦਿੱਤਾ। ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਕੌਣ ਪਿਤਾ ਜੋ ਸਾਵੇਂ ਨੈਣਾਂ ਦੇ, ਕੌਣ ਪਿਤਾ ਜੋ ਸਾਵੇਂ ਨੈਣਾਂ ਦੇ, ਜੋ ਹੀਰੇ ਲਾਲ ਲੁਟਾ ਸਕਦਾ, ਪੁੱਤ ਵਾਰ ਸ਼ੁਕਰ ਕਰ ਰੋੜਾਂ ਤੇ ਸੂਲਾਂ ਤੇ ਆਸਣ ਲਾ ਸਕਦਾ।
ਕੱਟਣ ਲਈ ਤੌਕ ਗੁਲਾਮੀ ਦੇ ਕਰ ਭੇਟ ਅਜੀਤ ਜੁਝਾਰ ਦਿੱਤਾ। ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਕਦੇ ਭੁੱਲਣਾ ਨਹੀਂ ਜਮਾਨੇ ਨੂੰ ਜੋ ਛੋਟੇ ਕਰ ਫਰਜ਼ੰਦ ਗਏ, ਪਾਪਾਂ ਦੀ ਡੇਗ ਦਵਾਰ ਗਏ, ਕਰ ਧਰਮ ਦੀ ਉੱਚੀ ਕੰਧ ਗਏ।
ਬੁਰਜ ਚ ਮਾਤਾ ਗੁਜਰੀ ਜੀ ਕਰ ਆਪਣਾ ਆਪ ਨਿਛਾਰ ਦਿੱਤਾ। ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਏ ਤਿੰਨ ਪੀੜ੍ਹੀਆਂ ਦਾ ਬਲੀਦਾਨ ਦੇਵੇ, ਤਿੰਨ ਪੀੜ੍ਹੀਆਂ ਦਾ ਬਲੀਦਾਨ ਦੇਵੇ, ਜੋਗੀ ਕੋਈ ਦਿਸਦਾ ਸਾਨੀ ਨੀ, ਗੁਰਮੁਖ ਸਿਆਂ ਰਹਿੰਦੀ ਦੁਨੀਆ ਤੱਕ ਭੁੱਲ ਸਕਦੀ ਏ ਕੁਰਬਾਨੀ ਨਹੀਂ।
ਸਾਰਾ ਸਰਬੰਸ ਲੁਟਾ ਕੇ ਵੀ ਤੂੰ ਰੱਬ ਦਾ ਸ਼ੁਕਰ ਗੁਜ਼ਾਰ ਦਿੱਤਾ। ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਧੰਨਵਾਦੀ ਹਾਂ ਵੀਰ ਅਮਨਦੀਪ ਸਿੰਘ ਦਾ, ਜਿਨ੍ਹਾਂ ਨੇ ਮੇਰੇ ਸਾਥੀਆਂ ਦੇ ਨਾਲ ਰਲ ਕੇ ਕਵਿਤਾ ਪੇਸ਼ ਕੀਤੀ। ਤੁਸੀਂ ਵੇਖਿਆ ਕਈ ਵਾਰੀ ਨਵੇਂ ਮੁੰਡੇ ਆਉਣ ਨਾ ਸਿੱਖਣ ਵਾਸਤੇ, ਉਹ ਕਈ ਕਈ ਦਿਨ ਇੱਕ ਕਵਿਤਾ ਸਿੱਖਣ ਵਿੱਚ ਲਾ ਦਿੰਦੇ ਨੇ। ਮੈਂ ਉਹਦਾ ਅਤੀ ਧੰਨਵਾਦੀ ਹਾਂ ਕਿ ਉਹਨੇ ਬਹੁਤ ਥੋੜਾ ਜਿਹਾ ਸਮਾਂ ਸਾਡੇ ਕੋਲੋਂ ਪਹਿਲੋਂ ਕਵਿਤਾ ਲਿਖੀ, ਉਸ ਕਵਿਤਾ ਨੂੰ ਸਟੇਜ ਤੇ ਬਿਆਨ ਕੀਤਾ। ਗੁਰੂ ਪਾਤਸ਼ਾਹ ਰਹਿਮਤ ਕਰਨ, ਉਹ ਇਸੇ ਤਰ੍ਹਾਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਵੱਲ ਵੀ ਧਿਆਨ ਦਿੰਦੇ ਰਹਿਣ। ਜਿੱਥੇ ਆਪਣੇ ਜੀਵਨ ਦਾ ਨਿਰਵਾਹ ਕਰਦੇ ਨੇ, ਉੱਥੇ ਸੱਚੇ ਪਾਤਸ਼ਾਹ ਉਹਨਾਂ ਨੂੰ ਇਸ ਧਾਰਮਿਕ ਵਿੱਦਿਆ ਨਾਲ ਵੀ ਜੋੜੀ ਰੱਖੇ। ਸੋ ਆਓ ਹੁਣ ਤੁਹਾਡੇ ਨਾਲ।